ਸਾਡੇ ਸਰਦਾਰਾਂ ਨੇ ਆਪਣੀ ਮਿੱਟੀ ਤੋਂ ਆਪਣਾ ਹਿੱਸਾ ਨਹੀਂ ਸੀ ਛੱਡਿਆ। ਅੱਜ ਸਾਡੇ ਕੋਲ ਸਾਰਾ ਕੁਝ ਹੈਗਾ ਵਾ, ਸਾਡੀ ਨੌਜਵਾਨ ਪੀੜ੍ਹੀ ਆਪਣੀ ਮਿੱਟੀ ਤੋਂ ਆਪਣਾ ਸਾਰਾ ਕੁਝ ਹੀ ਛੱਡ ਕੇ ਬਹਿ ਗਈ। ਕਹਿੰਦੇ ਹੈ ਹੀ ਕੱਖ ਨਹੀਂ। ਇਹ ਧੋਖਾ ਨਹੀਂ ਉਹਨਾਂ ਬਹਾਦਰਾਂ ਦੇ ਨਾਲ? ਜੰਮ ਜੰਮ ਜਾਓ, ਵਿਦੇਸ਼ਾਂ ਵਿੱਚ ਜਾਓ, ਕਮਾਈਆਂ ਕਰੋ, ਤਰੱਕੀਆਂ ਕਰੋ, ਪਰ ਇਹ ਸ਼ਬਦ ਨਾ ਕਦੀ ਵਰਤੋ ਵੀ ਇੱਥੇ ਹੈ ਹੀ ਕੱਖ ਨਹੀਂ। ਇਸ ਮਿੱਟੀ ਨੇ ਸਾਨੂੰ ਬੜਾ ਕੁਝ ਦਿੱਤਾ ਹੈ, ਜ਼ਮੀਨਾਂ ਦੇ ਮਾਲਕ ਬਣਾਇਆ। ਜਿੱਦਣ ਇਹ ਗੱਲ ਕਹਿ ਦਿੱਤੀ ਨਾ ਵੀ ਇੱਥੇ ਹੈ ਕੱਖ ਨਹੀਂ, ਸਮਝੋ ਬਾਬਾ ਬੰਦਾ ਸਿੰਘ ਬਹਾਦਰ ਦੇ 3.75 ਸਾਲ ਦੇ ਪੁੱਤ ਨਾਲ ਧੋਖਾ ਕਰਨ ਡਏ ਆ, ਜਿਹੜਾ ਇੱਥੋਂ ਲੈ ਕੇ ਪਾੜ ਦਿੱਤਾ ਸੀ ਅਗਲਿਆਂ ਨੇ ਖੰਜਰ ਨਾਲ। ਸਾਨੂੰ ਜ਼ਮੀਨਾਂ ਦਾ ਮਾਲਕ ਬਣਾਵੇ ਬਾਬਾ ਬੰਦਾ ਸਿੰਘ ਬਹਾਦਰ, ਇਹਦਾ ਮਤਲਬ ਅਸੀਂ ਪੁੱਤ ਤੇ ਉਹਦੇ ਦੇ ਵੀ ਸਕੇ ਨਾ ਹੋਏ। ਜਾਓ, ਜਿੱਥੇ ਮਰਜ਼ੀ ਜਾਓ, ਤਰੱਕੀਆਂ ਕਰੋ, ਪਰ ਆਪਣੇ ਪੰਜਾਬ ਤੋਂ ਆਪਣਾ ਹਿੱਸਾ ਨਾ ਛੱਡੋ। ਅੱਜ ਬੜੇ ਯੋਜਨਾਬੱਧ ਤਰੀਕੇ ਨਾਲ ਤੁਹਾਡੇ ਕੋਲ ਸਾਰਾ ਕੁਝ ਹੀ ਖੋਹ ਲੈਣ ਲੱਗੇ ਅਗਲੇ। ਪਾਣੀ ਤੁਹਾਡਾ ਗਿਆ, ਮਿੱਟੀ ਤੁਹਾਡੀ ਗਈ, ਜਵਾਨੀ ਤੁਹਾਡੀ ਤੁਰੀ ਜਾਂਦੀ ਆ, ਕੁਝ ਜਹਾਜ਼ਾਂ ਤੇ ਚੜ੍ਹ ਕੇ ਤੁਰੀ ਜਾਂਦੀ ਆ, ਕੁਝ ਚਿੱਟਾ ਪੀ ਪੀ ਕੇ ਨਾਲੀਆਂ ਗਲੀਆਂ ਰੂੜੀਆਂ ਤੇ ਮਰ ਚੱਲੀ।